ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਨਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਵਿਧਾਇਕ ਸਾਹਿਬ ਪਹੁੰਚਦੇ ਨੇ ਔਰ ਸਕੂਲਾਂ ਦਾ ਜ਼ਾਇਜ਼ਾ ਲੈਂਦੇ ਨੇ ਅੱਜ ਇਸੇ ਮੁਹਿੰਮ ਨੂੰ ਅੱਗੇ ਤੋਰਦਿਆਂ ਹੋਇਆਂ ਸਰਦਾਰ ਸਰਵਣ ਸਿੰਘ ਧੁੰਨ ਹਲਕਾ ਵਿਧਾਇਕ ਖੇਮ ਕਰਨ ਸੀਨੀਅਰ ਸੈਕੰਡਰੀ ਸਕੂਲ ਸੁਰ ਸਿੰਘ ਦੇ ਵਿੱਚ ਪਹੁੰਚੇ ਅਤੇ ਉਹਨਾਂ ਨੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਤੇ ਸਕੂਲ ਵੱਲੋਂ ਉਸਨਾਂ ਦਾ ਭਰਵਾ ਸਵਾਗਤ ਕੀਤਾ ਗਿਆ ਸਕੂਲ ਦੇ ਸਪੈਸ਼ਲ ਬੈਂਡ ਅਤੇ ਸਪੈਸ਼ਲ ਬੋਲੀਆਂ ਖਿੱਚ ਦਾ ਕੇਂਦਰ ਬਣਿਆ ਰਹੀਆਂ ਉਹਨਾਂ ਦੇ ਗੱਲਬਾਤ ਕਰਨ ਤੋਂ ਪਹਿਲਾਂ ਸਟਾਫ ਵੱਲੋਂ ਪੂਰਾ ਸਕੂਲ ਘੁਮਾ ਕੇ ਉਹਨਾਂ ਨੂੰ ਸਾਰੇ ਸਕੂਲ ਦੀ ਕੱਲੀ-ਕੱਲੀ ਚੀਜ਼ ਦਿਖਾਈ ਗਈ ਐਮਐਲਏ ਸਾਹਿਬ ਉਸ ਤੋਂ ਬਾਅਦ ਭਾਸ਼ਣ ਦਰਮਿਆਨ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ। ਇਹ ਹੋਰ ਵੀ ਜਿਹੜੇ ਸਿੱਖਿਆ ਅਧਿਕਾਰੀ ਸਹਿਬਾਨ ਸਾਡੇ ਨਾਲ ਆਏ ਆ। ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇੱਥੇ ਆਪਣੀਆਂ ਧੀਆਂ ਦੇ ਸਕੂਲ ਦੇ ਵਿੱਚ ਆ ਕੇ ਬਹੁਤ ਚੰਗਾ ਮਹਿਸੂਸ ਹੋਇਆ। ਬਹੁਤ ਵਧੀਆ ਪ੍ਰੋਗਰਾਮ ਸਾਡੀਆਂ ਬੱਚੀਆਂ ਨੇ ਪੇਸ਼ ਕੀਤੇ ਜਿੱਥੋਂ ਇੱਕ ਪੰਜਾਬ ਦੀ ਝਲਕ ਜਿਹੜੀ ਹੈ ਰੰਗਲੇ ਪੰਜਾਬ ਦੀ ਝਲਕ ਜਿਹੜੀ ਆ ਉਹ ਨਜ਼ਰ ਆਉਂਦੀ ਹੈ ਮੈਂ ਇਸ ਗੱਲ ਦੀ ਵੀ ਵਧਾਈ ਦਿੰਨਾ ਪ੍ਰਿੰਸੀਪਲ ਮੈਮ ਨੂੰ ਤੇ ਸਾਰੇ ਸਟਾਫ ਨੂੰ ਤੁਸੀਂ ਵਾਕਿਆ ਹੀ ਸਾਡੀਆਂ ਬੱਚੀਆਂ ਨੂੰ ਬਹੁਤ ਵਧੀਆ ਸਿਖਾਇਆ ਔਰ ਸਿਖਾ ਰਹੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਕੀ ਮੈਨੂੰ ਇੱਕ ਗੱਲ ਦੀ ਹੋਰ ਵੀ ਖੁਸ਼ੀ ਹੋਈ ਹੈ ਕਿ ਕਿਤੇ ਸਾਡਾ ਇੱਥੇ ਕਿਉਂਕਿ ਜਿਹੜਾ ਇਹ ਇਲਾਕਾ ਵਾ ਆਪਣਾ ਇਹ ਮਾਝੇ ਦਾ ਮੰਨਿਆ ਪਰ ਮੰਨਿਆ ਇਲਾਕਾ ਇੱਥੇ ਜਿਹੜੇ ਸਾਡੇ ਲੋਕ ਆ ਉਹ ਕੁੜੀਆਂ ਨੂੰ ਵੀ ਸਕੂਲ ਤੋਂ ਭੇਜਣ ਤੋਂ ਝਿਜਕਦੇ ਸੀ ਜੇ ਇੰਨੀ ਗਿਣਤੀ ਦੇ ਵਿੱਚ ਆਪਾਂ ਬੱਚੀਆਂ ਨੂੰ ਪੜ੍ਹਾ ਰਹੇ ਆ ਇਹਦਾ ਮਤਲਬ ਮਾਝੇ ਦੇ ਲੋਕ ਵੀ ਹੁਣ ਜਾਗ ਚੁੱਕੇ ਆ ਕਿਉਂਕਿ ਧੀਆਂ ਤੇ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਧੀਆ ਤੇ ਧਰੇਕਾ ਹੁੰਦੀਆਂ ਰੌਣਕ ਵੇੜੇ ਦੀ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਸਾਡੇ ਵੇੜਿਆਂ ਦੀ ਰੌਣਕ ਹੁੰਦੀਆਂ ਕਿਸੇ ਨੇ ਬੜਾ ਵਧੀਆ ਲਿਖਿਆ ਕਿ ਧੀਆ ਹੁੰਦੀਆਂ ਧੀਆ ਧੀਆ ਬਾਜ ਨਾ ਲੱਗਣ ਧੀਆ ਧੀਆ ਨੂੰ ਸਤਿਕਾਰ ਦਿਓ ਰੱਬ ਦੇ ਕੰਮ ਵਿੱਚ ਵਿਘਨ ਪਊਗਾ ਲੋਕੋ ਧੀ ਨਾ ਮਾਰ ਦਿਓ ਕਿਉਂਕਿ ਇਹ ਸਾਡੀਆਂ ਜਿਹੜੀਆਂ ਕੁੜੀਆਂ ਸਾਡੇ ਗਰਬਾਣੀ ਜੇ ਆਪਾਂ ਪੜ੍ਹੀਏ ਮਹਾਰਾਜ ਸਾਹਿਬ ਨੇ ਵੀ ਕਿਹਾ ਕਿ ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ ਗੁਰੂ ਸਾਹਿਬ ਨੇ ਐਡਾ ਵੱਡਾ ਰਤਬਾ ਤੇ ਐਡਾ ਵੱਡਾ ਸਤਕਾਰ ਸਾਡੀਆਂ ਧੀਆਂ ਨੂੰ ਸਾਡੀਆਂ ਨਾ ਭੈਣਾਂ ਨੂੰ ਦਿੱਤਾ ਔਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੀਆਂ ਕੁੜੀਆਂ ਆਪਣੀਆਂ ਧੀਆਂ ਆਪਣੀਆਂ ਭੈਣਾਂ ਦਾ ਸਤਕਾਰ ਕਰੀਏ ਇਹ ਵੀ ਬਦਨ ਫੁੱਲਣ ਇਹ ਵੀ ਹਰੇਕ ਖੇਤਰ ਦੇ ਵਿੱਚ ਮੱਲਾ ਮਾਰਨ ਮੈਨੂੰ ਅੱਜ ਇੱਥੇ ਪਹੁੰਚ ਕੇ ਇੱਕ ਹੋਰ ਵੀ ਵੱਡੀ ਖੁਸ਼ੀ ਹੋਈ ਮੈਨੂੰ ਪਤਾ ਲੱਗਿਆ ਕਿ ਦੋ ਸਾਡੀਆਂ ਕੁੜੀਆਂ ਜਿਹੜੀਆਂ ਇੱਥੇ ਹੀ ਟੀਚਰ ਲੱਗੀਆਂ ਔਰ ਇੱਥੇ ਹੀ ਪੜ੍ਹ ਕੇ ਗਈਆਂ ਆ ਸਾਡੀ ਇੱਕ ਭੈਣ ਸਾਹਮਣੇ ਖੜੀ ਐ ਇੱਕ ਆ ਕੁੜੀ ਸਾਡੀ ਖੜੀ ਐ ਉਹ ਭੈਣ ਸਾਡੀ ਕਬੱਡੀ ਦੀ ਵੀ ਕਹਿੰਦੇ ਬਹੁਤ ਨਾਮਵਰ ਪਲੇਅਰ ਰਹੀ ਐ ਮੈਂ ਕਹਿੰਦਾ ਸਾਡੀਆਂ ਕੁੜੀਆਂ ਨੂੰ ਹਰੇਕ ਖੇਤਰ ਦੇ ਵਿੱਚ ਜਿਹੜੀਆਂ ਮੱਲਾਵਾ ਮਾਰਨੀਆਂ ਚਾਹੀਦੀਆਂ ਤੇ ਮੈਂ ਮਾਪਿਆਂ ਨੂੰ ਵੀ ਬੇਨਤੀ ਕਰੂੰਗਾ ਬੇਝਿਜਕ ਹੋ ਕੇ ਆਪਾਂ ਆਪਣੀਆਂ ਕੁੜੀਆਂ ਨੂੰ ਪੜਾਈਏ ਕਿਉਂਕਿ ਅੱਜ ਜੇ ਸਰਕਾਰ ਨੇ ਇਹ ਪਰਾਲਾ ਕੀਤਾ ਨਾ ਭਰਾਓ ਇਹ ਨਹੀਂ ਪੱਥਰ ਦਾ ਇੱਕ ਸਮਝੋ ਇੱਕ ਬਹਾਨਾ ਵਾ ਸਕੂਲਾਂ ਚ ਆਉਣ ਦਾ ਨਹੀਂ ਪੱਥਰ ਕਿਉਂਕਿ ਜਿਹੜਾ ਕੰਮ ਜਿਹੜੀ ਸਰਕਾਰ ਨੇ ਕੀਤਾ ਹੋਵੇ ਉਹ ਦੀਦਾ ਹੁੰਦਾ ਕੋਈ ਨਹੀਂ ਪੱਥਰ ਰੱਖਿਆ ਵੱਡੀ ਹੋ ਜਾਣਾ ਇਹ ਇੱਕ ਜਿਹੜਾ ਭਰਮ ਜਿਆ ਬਣਿਆ ਨਾ ਕਿ ਸਰਕਾਰੀ ਸਕੂਲਾਂ ਚ ਚੰਗੀ ਵਿਦਿਆ ਨਹੀਂ ਮਿਲ ਸਕਦੀ ਸਰਕਾਰੀ ਸਕੂਲਾਂ ਦਾ ਪੜਿਆ ਬੱਚਾ ਪਤਾ ਨਹੀਂ ਉਹ ਅੱਗੇ ਤਰੱਕੀ ਨਹੀਂ ਕਰ ਸਕਦਾ ਉਹ ਭਰਮ ਤੋੜ ਵਾਲੀ ਸਰਕਾਰ ਨੇ ਇਹ ਪ੍ਰੋਗਰਾਮ ਬਣਾਇਆ ਹੈ ਕਿ ਸਾਡੇ ਐਮ.ਐਲ.ਏ ਸਾਡੇ ਮੰਤਰੀ ਸਾਡਾ ਮੁੱਖ ਮੰਤਰੀ ਅਸੀਂ ਸਕੂਲਾਂ ਤੇ ਵਿజిਟ ਕਰੀਏ ਤੇ ਆਪਣੇ ਬੱਚਿਆਂ ਦਾ ਮਨੋਬਲ ਜਿਹੜਾ ਹੋਰ ਉੱਚਾ ਚੁੱਕੀਏ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਭਾਵੇਂ ਐਮ.ਐਲ.ਏ ਉਹ ਵੀ ਸਾਡਾ ਆਪਣਾ ਭਰਾ ਸਾਡਾ ਪਿਓ ਸਾਡਾ ਬੱਚਾ ਜਾਂ ਸਾਡੀਆਂ ਟੀਚਰ ਜਿਹੜੀਆਂ ਸਾਡੀਆਂ ਪ੍ਰਾਣਾ ਉਹ ਮਹਿਸੂਸ ਕਰਨ ਤੇ ਉਹ ਵੀ ਸਾਡੇ ਆਪਣੇ ਆ ਤੇ ਅਸੀਂ ਉਹ ਇੱਕ ਗੈਪ ਨੂੰ ਦੂਰ ਕਰ ਲਈਏ ਸਰਕਾਰ ਨੇ ਪ੍ਰੋਗਰਾਮ ਅਲੀ ਕਿਹਾ ਇਹ ਭਰਾਵੋ ਜਿਹੜੀ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਿੱਚ ਉਹਨਾਂ ਦੀ ਅਗਵਾਈ ਥੱਲੇ ਅੱਜ ਸਕੂਲਾਂ ਦੇ ਵਿੱਚ ਘਰ ਘਰ ਗੱਲ ਚੱਲ ਰਹੀ ਹੈ ਸਿੱਖਿਆ ਕ੍ਰਾਂਤੀ ਦੀ ਕਦੀ ਸਿੱਖਿਆ ਦੀ ਗੱਲ ਚੱਲੀ ਸੀ ਪਹਿਲੀਆਂ ਸਰਕਾਰਾਂ ਵੀ ਰਹੀਆਂ ਅੱਜ ਜੇ ਗ੍ਰਾਂਟਾਂ ਦੀ ਗੱਲ ਕਰੀਏ ਸਰਕਾਰ ਨੇ ਸਰਦਾਰ ਹਰਜੋਤ ਸਿੰਘ ਬੈਂਸ ਸਾਡੇ ਜਿਹੜੇ ਸਿੱਖਿਆ ਮੰਤਰੀ ਹੈ ਉਹਨਾਂ ਨੇ ਖਜ਼ਾਨੇ ਦਾ ਮੂੰਹ ਖੋਲਤਾ ਮੈਨੂੰ ਜਦੋਂ ਮੈਂ ਐਮਐਲਏ ਬਣਿਆ ਤੇ ਮੈਂ ਪਹਿਲਾ ਵਿਧਾਨ ਸਭਾ ਦੇ ਵਿੱਚ ਜਾ ਕੇ ਮੈਂ ਇੱਕ ਸਵਾਲ ਲਾਇਆ ਸੀ ਕਿ ਮੇਰਾ ਜਿਹੜਾ ਇਲਾਕਾ ਵਾ ਸੀ ਖੇਮਕਰਨ ਬਾਰਡਰ ਤੇ ਰਹਿਣ ਵਾਲੇ ਲੋਕ ਆ ਸਾਡੇ ਉਥੇ ਟੀਚਰ ਨਹੀਂ ਹੈਗੇ ਅਸੀਂ ਬੱਚਿਆਂ ਨੂੰ ਕਿਵੇਂ ਪੜਾਵਾਂਗੇ ਤੇ ਮੈਨੂੰ ਤਿੰਨਾਂ ਮਹੀਨਿਆਂ 'ਚ 270 ਟੀਚਰ ਖੇਮਕਰਨ ਨਾਲ ਕਿਹਨੂੰ ਸਰਕਾਰ ਨੇ ਦਿੱਤੇ ਸੀ ਸਰਕਾਰ ਬਣਨ ਤੋਂ ਬਾਅਦ ਜਿਹੜੀ ਇੱਕ ਵੱਡੀ ਪ੍ਰਾਪਤੀ ਸੀ ਔਰ ਮੈਨੂੰ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਬੁਲਾਇਆ ਬੁਲਾ ਕੇ ਮੈਨੂੰ ਕਹਿਣ ਲੱਗੇ ਤੁਹਾਨੂੰ ਸਾਫ ਫਿਕਰ ਨਾ ਕਰੋ ਤੁਹਾਡੇ ਇਲਾਕੇ ਨੂੰ ਇੱਕ ਬਹੁਤ ਵੱਡਾ ਤੋਹਫਾ ਦੇ ਰਹੇ ਆ ਉਦੋਂ ਮੈਨੂੰ ਮਹਿਸੂਸ ਹੋਇਆ ਮੈਂ ਕਿਹਾ ਸਿੱਖਿਆ ਮੰਤਰੀ ਕੀ ਤੋਹਫਾ ਦੇਊਗਾ ਤੇ ਮੈਨੂੰ ਉਹਨੇ ਬੁਲਾ ਕੇ ਮੈਨੂੰ ਕਹਿੰਦੇ ਦੀ 35 ਕਰੋੜ ਰੁਪਇਆ ਗ੍ਰਾਂਟ ਤੁਹਾਡੇ ਹਲਕੇ ਨੂੰ ਜਾਰੀ ਕਰਨ ਲੱਗੇ ਆ ਆਪਣੇ ਖੇਮਗੜ ਹਲਕੇ ਨੂੰ ਪੈਂਤੀ ਕਰੋੜ ਰੁਪਇਆ ਹੁਣ ਤੱਕ ਆ ਕੇ ਆਪਣੇ ਖੇਮਕਰ ਨਾਲ ਕੇ ਸਕੂਲਾਂ ਤੇ ਲੱਗ ਚੁੱਕਾ ਵਾ ਜੇ ਆਪਾਂ ਪਿਛਲਾ ਇਤਿਹਾਸ ਸਰਕਾਰਾਂ ਦਾ ਫਰੋਲੀਏ ਤੇ 35 ਕਰੋੜ ਤਾਂ ਕੀ ਤੁਹਾਡੇ ਸਾਹਮਣੇ ਹੀ ਕਿੰਨੇ ਕੁ ਪੈਸੇ ਇੱਥੇ ਆਉਂਦੇ ਸੀ ਅੱਜ ਜੇ ਮੈਂ ਸਕੂਲ ਦੀ ਗੱਲ ਕਰਾਂ ਤਾਂ ਮੇਰਾ ਖਿਆਲ 19 ਲੱਖ 14766 ਰੁਪਏ ਜਿਹੜਾ ਕਮਲਸ ਬਲਾਕ ਬਣ ਬਣ ਕੇ ਤਿਆਰ ਹੋ ਚੁੱਕਾ ਹੈ 19 ਲੱਖ ਦੀ ਗ੍ਰਾਂਟ ਜਿਹੜੀ ਆ ਉਹ ਲੱਗ ਚੁੱਕੀ ਹੈ 4 ਲੱਖ ਰੁਪਏ ਨਾਲ ਚਾਰ ਦਿਵਾਰੀ ਹੋ ਚੁੱਕੀ ਹੈ ਤੇ 10 ਲੱਖ ਰੁਪਈਆ ਜਿਹੜੇ ਕਮਰਿਆਂ ਬਹੁਤ ਸੋਹਣੇ ਮੈਂ ਵੇਖ ਕੇ ਆਇਆ ਉਹ ਵਾਕਈ ਨਵੇਂ ਹੀ ਕਮਰੇ ਬਣ ਗਏ ਜਿਨ੍ਹਾਂ ਦੀ ਰਿਪੇਅਰ ਕਰਾ ਕੇ ਉਹਨਾਂ ਨੂੰ ਇੱਕ ਨਵੇਂ ਕਮਰੇ ਦੀ ਜਿਹੜੀ ਦੇਖਿਆ ਸਾਡੇ ਪ੍ਰਿੰਸੀਪਲ ਮੈਮ ਤੇ ਸਾਰੇ ਸਟਾਫ ਨੇ ਦਿੱਤੀ ਆ ਔਰ ਵੇਖ ਕੇ ਇੱਕ ਹੋਰ ਵੀ ਚੰਗੀ ਗੱਲ ਜਿਹੜੀ ਹੈ ਭਰਾਓ ਇੱਕ ਇੱਕ ਪੈਸਾ ਸਾਡੇ ਟੀਚਰ ਸਾਹਿਬਾਨਾਂ ਨੇ ਸਾਡੇ ਪ੍ਰਿੰਸੀਪਲਾਂ ਨੇ ਸਕੂਲ ਤੇ ਲਾਇਆ ਕੋਈ ਇੱਕ ਪੈਸਾ ਵੀ ਕੋਈ ਬੰਦਾ ਦੱਸ ਦੇ ਜਿੰਨੀ ਗ੍ਰਾਂਟ ਆਈ ਆ ਕੋੜੋ ਸਗੋਂ ਇਕੱਠਿਓ ਕਰਕੇ ਲਾਤੇ ਹੋਣਗੇ ਇਹਨਾਂ ਨੇ ਔਰ ਇਹ ਸਭ ਤੋਂ ਵੱਡੀ ਸਾਡੀ ਜਿਹੜੀ ਇਹ ਪ੍ਰਾਪਤੀ ਹੈ ਸੋ ਮੈਂ ਸਮਝਦਾ ਕਿ ਜਿਹੜੀਆਂ ਇਹ ਚੀਜ਼ਾਂ ਕਰਨ ਨਾਲ ਸਕੂਲਾਂ ਦੇ ਵਿੱਚ ਵਿజిਟ ਕਰਨ ਨਾਲ ਸਾਡੀਆਂ ਬੱਚੀਆਂ ਦਾ ਸਾਡੇ ਬੱਚਿਆਂ ਦਾ ਸਾਡੇ ਟੀਚਰ ਸਾਹਿਬਾਨਾਂ ਦਾ ਜਿਹੜਾ ਮਨੋਬਲ ਉਹ ਹੋਰ ਉੱਚਾ ਹੋਊਗਾ ਤੇ ਮੈਂ ਇੱਕ ਗੱਲ ਦੱਸਾਂ ਆਪਣੀਆਂ ਮੇਰੀਆਂ ਧੀਆਂ ਬੇਟੀਆਂ ਪੁੱਤ ਕਈ ਵਾਰੀ ਐਵੇਂ ਕਦੇ ਭਲੇਖਾ ਨਾ ਖਾ ਦਿਓ ਕਿ ਪਤਾ ਨਹੀਂ ਸਰਕਾਰੀ ਸਕੂਲ ਪੜ੍ਹ ਕੇ ਤਰੱਕੀ ਨਹੀਂ ਹੁੰਦੀ ਮੈਂ ਵੀ ਐਮ.ਐਲ.ਏ ਸਰਕਾਰੀ ਸਕੂਲ ਚੋਂ ਪੜ੍ਹ ਕੇ ਬਣਿਆ ਮੈਂ ਧੋਨਾਂ ਦੇ ਨਾਰਲੀ ਸਕੂਲ ਚੋਂ ਆਪਣਾ ਜੋ ਮੇਰਾ ਪਾਇਆ ਇੱਥੇ ਮੁੰਡਾ ਹੋਣਾ ਰੇਸ਼ਮਾ ਖੜਾ ਇਹਦਾ ਨਾਨਾ ਹੀ ਸਰਦਾਰ ਅਮਰੀਕ ਸੋਂ ਉਹ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਉਹਨਾਂ ਦਾ ਸੁਭਾਅ ਜਿਵੇਂ ਦੇ ਹੁੰਦੇ ਆ ਆਪਣੇ ਦੇ ਵੀ ਇਦਾਂ ਹੀ ਆ ਉਹ ਸਾਨੂੰ ਗਣਾ ਇਹਨਾਂ ਨੇ ਪੜ੍ਹ ਕੇ ਕਿਹੜਾ ਡੀ.ਸੀ ਲੱਗ ਜਾਣਾ ਤੇ ਮੈਂ ਹੁਣ ਡੀ.ਸੀ ਪ੍ਰਮਾਤਮਾ ਦੀ ਕਿਰਪਾ ਨਾਲ ਸਲੂਟ ਮਾਰਦਾ ਇਹ ਜਿਹੜੀ ਗੱਲ ਹੈ ਕਦੀ ਵੀ ਭਰਮ ਨਹੀਂ ਪਾਲਣਾ ਚਾਹੀਦਾ ਪਤਾ ਨਹੀਂ ਕਿੰਨੇ ਰੱਬ ਨੇ ਕਿੰਨੂ ਕਿਹੜੀ ਸੇਵਾ ਲੈ ਲੈਣੀ ਪ੍ਰਮਾਤਮਾ ਨੇ ਤੇ ਆ ਸਾਡੀਆਂ ਕੁੜੀਆਂ ਜਿਹੜੀਆਂ ਬੈਠੀਆਂ ਕੀ ਪਤਾ ਇਹਨਾਂ ਨੇ ਕੱਲ ਨੂੰ ਕਿਸੇ ਨੇ ਡੀਸੀ ਲੱਗਣਾ ਹੈ ਇਹਨਾਂ ਨੇ ਉਹ ਚੌਧਿਆਂ ਦੇ ਬਹਿਣਾ ਇਹ ਬੇਟਾ ਇੱਕ ਤੁਹਾਨੂੰ ਜਨੂਨ ਹੋਣਾ ਚਾਹੀਦਾ ਕਿ ਅਸੀਂ ਪੜ ਕੇ ਕੁਝ ਨਾ ਕੁਝ ਬਣਨਾ ਹੈ ਜੇ ਤੁਸੀਂ ਇਹ ਮਨ ਚ ਧਾਰ ਲੋਗੇ ਕਿ ਅਸੀਂ ਬਣਨਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਕੋਈ ਤੁਹਾਨੂੰ ਕੋਈ ਅਫਸਰ ਬਨੋ ਡੀਸੀ ਬਨੋ ਐਸਐਸਬੀ ਬਨੋ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਤੁਹਾਡਾ ਇੱਕ ਸੁਖਣਾ ਹੋਣਾ ਚਾਹੀਦਾ ਤੇ ਪ੍ਰਮਾਤਮਾ ਕਿਰਪਾ ਕਰੇ ਮੈਂ ਅਰਦਾਸ ਕਰਦਾ ਤੇ ਸਾਡੀਆਂ ਜਿਹੜੀਆਂ ਧੀਆ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾ ਮਾਰਨ ਸੋ ਬਹੁਤਾ ਲੰਮਾ ਸਮਾਂ ਨਹੀਂ ਜਾਣਾ ਕਿਉਂਕਿ ਅੱਗੇ ਵੀ ਸਕੂਲਾਂ ਦੇ ਵਿੱਚ ਅਧ ਘਾਟਣ ਨੇ ਇਹ ਇੱਕ ਬਹਾਨੇ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਆ ਰਹੇ ਆ ਕਿਉਂਕਿ ਜਿਹੜੇ ਸਾਡੇ ਲੋਕ ਨੇ ਸਾਡੀ ਜਿਹੜੀ ਪਬਲਿਕ ਆ ਉਹਨਾਂ ਦਾ ਮਹਾਨ ਸਰਕਾਰੀ ਸਕੂਲਾਂ ਵੱਲ ਮੁੜੇ ਕਿਉਂਕਿ ਹੁਣ ਟੀਚਰਾਂ ਦੀ ਵੀ ਕੋਈ ਘਾਟ ਨਹੀਂ ਰਹਿ ਚੱਲੀ ਆ ਮੈਨੂੰ ਬੀਓ ਸਾਹਿਬ ਦੱਸ ਰਹੇ ਸੀ ਜਿਹੜੀ ਹੁਣ ਭਰਤੀ ਹੋਈ ਆ ਉਹਦੇ ਚੋਂ ਵੀ 40 ਟੀਚਰ 20 ਬਲੌਗ ਭਿੱਖੀਵੰਡ ਕੋਲ ਆ ਗਿਆ ਤੇ 20 ਬਲਟੋਏ ਬਲੌਗ ਚ ਆ ਗਿਆ 40 ਟੀਚਰ ਫੇਰ ਆ ਸਾਡੇ ਕੋਲ ਹੁਣ ਆ ਚੁੱਕੇ ਆ ਕੋਈ ਟੀਚਰਾਂ ਦੀ ਘਾਟ ਨਹੀਂ ਰਹਿਣ ਦੇਣੀ ਕੋਈ ਗ੍ਰਾਂਡਾਂ ਦੀ ਘਾਟ ਨਹੀਂ ਰਹਿਣ ਦੇਣੀ ਔਰ ਮੈਂ ਆਪਣੇ ਪਿੰਡਾਂ ਵਾਲੇ ਭੈਣ ਭਰਾਵਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਚ ਦਾਖਲੇ ਕਰਾਈਏ ਮੈਨੂੰ ਬੜੀ ਖੁਸ਼ੀ ਹੋਈ ਮੈਂ ਪਿੱਛੇ ਆ ਬੁਆਏ ਸਕੂਲ ਤੋਂ ਹੋ ਕੇ ਆਏ ਆ ਇੱਕ ਬੱਚਾ ਜਿਹੜਾ ਉਹ ਜਦੋਂ ਮੈਂ ਆਇਆ ਦਾਖਲੇ ਸ਼ੁਰੂ ਸੀ ਉਹ ਹਰ ਗ੍ਰਿਸ਼ਨ ਚੋਂ ਆਕੇ ਸਰਕਾਰੀ ਸਕੂਲ ਚ ਐਡਮਿਸ਼ਨ ਲੈ ਰਿਆ ਔਰ ਉਹ ਲਈ ਆਨੇ ਤੇ ਤੁਸੀਂ ਆਪਣੇ ਆਪ ਹੀ ਇਹ ਆ ਸਿੱਖਿਆ ਕ੍ਰਾਂਤੀ ਅੱਜ ਪ੍ਰਾਈਵੇਟ ਸਕੂਲਾਂ ਛੱਡ ਛੱਡ ਕੇ ਬੱਚੇ ਸਰਕਾਰੀ ਸਕੂਲਾਂ ਚ ਦਾਖਲ ਹੋ ਰਿਹਾ ਔਰ ਮੈਂ ਇੱਕ ਦੱਸਾਂ ਇੱਕ ਨਾ ਬੜਾ ਆਪਾਂ ਨੂੰ ਵਹਿਮ ਆ ਜਿਹੜੇ ਭਰਾਓ ਆ ਟੀਚਰ ਖੜੇ ਜਾਂਦਾ ਸਾਡੇ ਆ ਬੱਚੇ ਸਾਡੇ ਬੱਚੀਆਂ ਸਾਡੇ ਪ੍ਰਿੰਸੀਪਲ ਮੈਮ ਇਹ ਬੜੀਆਂ ਵੱਡੀਆਂ ਪ੍ਰੀਖਿਆਵਿਆਂ ਚੋਂ ਲੰਘ ਕੇ ਪ੍ਰੀਖਿਆ ਦੇ ਦੇ ਕੇ ਔਰ ਫਿਰ ਟੀਚਰ ਬਣੇ ਆ ਇਹ ਟੀਚਰ ਐਵੇਂ ਨਹੀਂ ਬਣ ਗਏ ਇਹਨਾਂ ਤੋਂ ਵੱਧ ਕੇ ਕੋਈ ਹੋਰ ਕਿਸੇ ਨੂੰ ਐਜੂਕੇਸ਼ਨ ਨਹੀਂ ਦੇ ਸਕਦਾ ਇਹ ਵੀ ਸਾਨੂੰ ਪ੍ਰੀਖਿਆ ਦੂਰ ਕਰ ਦੇਣਾ ਚਾਹੀਦਾ ਜੋ ਸਰਕਾਰੀ ਟੀਚਰ ਜਿਹੜੇ ਆ ਉਹ ਬੱਚਿਆਂ ਨੂੰ ਪੜ੍ਹਾ ਸਕਦੇ ਆ ਜੋ ਕੁਝ ਉਹਨਾਂ ਨੇ ਸਿੱਖਿਆ ਉਹੀ ਸਭ ਤੋਂ ਵੇਰ ਸਾਨੂੰ ਐਜੂਕੇਸ਼ਨ ਦੇ ਸਕਦੇ ਆ ਸੋ ਸਾਨੂੰ ਆਪਣੇ ਟੀਚਰਾਂ ਦਾ ਵੀ ਸਤਿਕਾਰ ਉਹਦੇ ਜਤਮਾਨ ਜਿਹੜਾ ਉਹ ਕਰਨਾ ਚਾਹੀਦਾ ਕਿਉਂਕਿ ਦੇਸ਼ ਦੇ ਵਿੱਚ ਭਾਵੇਂ ਪੀਐਮ ਆ ਭਾਵੇਂ ਸੀਐਮ ਆ ਭਾਵੇਂ ਕੋਈ ਐਮਐਲਏ ਭਾਵੇਂ ਜਿੰਨਾ ਮਰਜ਼ੀ ਕੋਈ ਉਹ ਚੌਧੇ ਤੇ ਬਣਿਆ ਹੈ ਉਹਨੂੰ ਕਿਸੇ ਨਾ ਕਿਸੇ ਟੀਚਰ ਨੇ ਪੜਾਇਆ ਤੇ ਫਿਰ ਉਹ ਆਪਣੇ ਉਸ ਅਹੁਦੇ ਤੇ ਪਹੁੰਚਿਆ ਸੋ ਸਾਡੇ ਟੀਚਰਾਂ ਦਾ ਵੀ ਸਤਿਕਾਰ ਜਿਹੜਾ ਉਹ ਬਹਾਲ ਰਹਿਣਾ ਚਾਹੀਦਾ ਹੈ ਮੈਂ ਇਹਨਾਂ ਲਫ਼ਜ਼ਾਂ ਨਾਲ ਪ੍ਰਿੰਸੀਪਲ ਮੈਮ ਦਾ ਸਾਰੇ ਸਟਾਫ ਦਾ ਔਰ ਸਾਰੇ ਹੀ ਆਪਣੇ ਸਿੱਖਿਆ ਅਧਿਕਾਰੀਆਂ ਦਾ ਇੱਥੇ ਸਕੂਲ ਵਿੱਚ ਪਹੁੰਚੇ ਆਪਣੇ ਮੋਤਵਰ ਸੱਜਣਾ ਦਾ ਔਰ ਬੱਚਿਆਂ ਦੇ ਮਾਪਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਇੱਥੇ ਬੜੀ ਗਰਮੀ ਵਿੱਚ ਬੈਠੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ